ਇੱਕ ਵਾਰ ਪਾਈ ਲੈਣਾ ਜੀ ਜਥੇ ਨਾਲ ਜਵਾਲਾ ਮੁਖੀ ਮੰਦਰ ਲਈ ਰਵਾਨਾ ਹੋਈ ਰਸਤੇ ਵਿੱਚ ਜਥੇ ਨੇ ਕੜੂਰ ਸਾਹਿਬ ਲਾਗੇ ਪੜਾ ਪਾਇਆ ਸਵੇਰੇ ਤੜਕੇ ਪਾਈ ਲੈਣਾ ਜੀ ਇਸ਼ਨਾਨ ਕਰਨ ਲਈ ਪਿੰਡ ਦੇ ਬਾਹਰ ਟੋਬੇ ਤੇ ਗਏ ਉੱਥੇ ਉਹਨਾਂ ਦੇ ਕੰਨਾਂ ਵਿੱਚ ਇੱਕ ਮਿੱਠੀ ਆਵਾਜ਼ ਪਈ ਇਹ ਆਵਾਜ਼ ਪਾਈ ਜੋਤ ਦੀ ਸੀ ਪਾਈ ਜੋਤ ਕੜੂਰ ਦਾ ਰਹਿਣ ਵਾਲਾ ਸੀ ਅਤੇ ਗੁਰੂ ਨਾਨਕ ਦੇਵ ਜੀ ਦਾ ਸਿੱਖ ਸੀ ਉਸ ਦਾ ਨਾਮ ਸੀ ਕਿਰੋਤ ਸਵੇਰੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਅਤੇ ਆਸਾ ਦੀ ਵਾਰ ਦਾ ਪਾਠ ਕਰਦਾ ਸੀ ਉਸ ਦੀ ਆਵਾਜ਼ ਬਹੁਤ ਸੁਰੀਲੀ ਸੀ ਜਿਸ ਕਿਸੇ ਦੇ ਕੰਨਾਂ ਵਿੱਚ ਆਵਾਜ਼ ਪੈਂਦੀ ਉਹ ਕਿੱਚਾ ਚਲਾ ਜਾਂਦਾ ਜਿਸ ਵੇਲੇ ਪਾਈ ਲੈਣਾ ਜਿਹਦੀ ਆਵਾਜ਼ ਸੁਣੀ ਉਸ ਵੇਲੇ ਪਾਈ ਜੋਤ ਆਸਾ ਦੀ ਵਾਰ ਦਾ ਪਾਠ ਕਰ ਰਹੇ ਸਨ ਉਹ ਪੋੜੀ ਪੜ ਰਹੇ ਸਨ ਜਿਤ ਸੇ ਵੀਏ ਸੁਖ ਪਾਈਏ ਸੋ ਸਾਹਿਬ ਸਦਾ ਸਮਾਲੀਏ ਚਿਤ ਕੀਤਾ ਪਾਈਏ ਆਪਣਾ ਸਾ ਕਾਲ ਬੁਰੀ ਕਿਉ ਕਾਲੀਏ ਮੰਦਾ ਮੂਲ ਨਾ ਕੀ ਚਈ ਦੇ ਲੰਮੀ ਨਦਰ ਨਿਹਾਲੀਏ ਜਿਉ ਸਾਹਿਬ ਨਾਲ ਨਹਾਰੀਏ ਤੇ ਵੇਹਾ ਪਾਸਾ ਟਾਲੀਏ ਕਿਚਲਾ ਹੈ ਉੱਪਰ ਕਾਲੀਏ ਪਾਈ ਲੈਣਾ ਨਹੀਂ ਕਦੀ ਵੀ ਇਸ ਤਰ੍ਹਾਂ ਦਾ ਪਾਠ ਤੇ ਰੱਬ ਦੀ ਪ੍ਰਸ਼ੰਚਾ ਨਹੀਂ ਸੁਣੀ ਸੀ ਉਹਨਾਂ ਦੀ ਅੰਮ੍ਰਿਤ ਭਰੇ ਬਚਨ ਸੁਣ ਕੇ ਆਤਮ ਤ੍ਰਿਪਤ ਹੋ ਗਈ ਉਹ ਹਮੇਸ਼ਾ ਦੇਵੀ ਦੇ ਗੁੰੰਗਾਉਂਦੇ ਸਨ ਲੇਕਿਨ ਉਸ ਦੇ ਨਾਲ ਉਹਨਾਂ ਦਾ ਮਨ ਤ੍ਰਿਪਤ ਨਹੀਂ ਸੀ ਹੁੰਦਾ ਉਹਨਾਂ ਨੇ ਸੋਚਿਆ ਕਿ ਕੋਈ ਹੈ ਜੋ ਦੇਵੀ ਤੋਂ ਵੀ ਵੱਡਾ ਹੈ ਪਾਈ ਲੈਣਾ ਜੀ ਪਾਈ ਜੋਤ ਦੇ ਪਾਠ ਖਤਮ ਹੋਣ ਤੇ ਪੁੱਛਣ ਲੱਗੇ ਕਿ ਇਹ ਮਿੱਠੀ ਬਾਣੀ ਕਿਸ ਦੀ ਹੈ ਪਾਈ ਜੋਤ ਨੇ ਗੁਰੂ ਨਾਨਕ ਦੇਵ ਜੀ ਬਾਰੇ ਦੱਸਿਆ ਅਤੇ ਦੱਸਿਆ ਕਿ ਉਹ ਕਟਾਰਪੁਰ ਵਿੱਚ ਰਹਿੰਦੇ ਹਨ ਪਾਈ ਜੋਤ ਨੇ ਦੱਸਿਆ ਕਿ ਉਹਨਾਂ ਨੂੰ ਮਿਲਦਿਆਂ ਹੀ ਜਨਮਾਂ ਜਨਮਾਂ ਦੇ ਪਾਪ ਮੁਕ ਜਾਂਦੇ ਹਨ ਇਹ ਸੁਣ ਕੇ ਪਾਈ ਲੈਣਾ ਆਪਣੇ ਆਪ ਨੂੰ ਰੋਕ ਨਹੀਂ ਪਾਏ ਜਿਵੇਂ ਉਹਨਾਂ ਨੂੰ ਆਪਣੀ ਮੰਜ਼ਲ ਮਿਲ ਗਈ ਹੋਵੇ ਉਹਨਾਂ ਨੇ ਸੋਚਿਆ ਜਿਸ ਮਹਾਪੁਰਖ ਦੀ ਬਾਣੀ ਇਤਨੀ ਮਿੱਠੀ ਤੇ ਦਿਲ ਵਿੱਚ ਘਰ ਘਰ ਜਾਣ ਵਾਲੀ ਹੈ ਉਸ ਦੇ ਦਰਸ਼ਨ ਨਾਲ ਤੇ ਆਵਨ ਜਾਣ ਦੇ ਚੱਕਰ ਤੋਂ ਹੀ ਮੁਕਤੀ ਮਿਲ ਜਾਏਗੀ ਪਾਈ ਲੈਣਾ ਆਪਣੇ ਆਪ ਨੂੰ ਰੋਕ ਨਹੀਂ ਪਾਈ ਉਹਨਾਂ ਨੇ ਆਪਣੇ ਜਥੇ ਤੋਂ ਇਜਾਜ਼ਤ ਲਈ ਅਤੇ ਆਪਣੇ ਘੋੜੇ ਤੇ ਸਵਾਰ ਹੋ ਕੇ ਕਰਤਾਰਪੁਰ ਵੱਲ ਤੁਰ ਪਏ ਕਰਤਾਰਪੁਰ ਦੇ ਨਜ਼ਦੀਕ ਪਹੁੰਚ ਕੇ ਉਹਨਾਂ ਨੂੰ ਇੱਕ ਬਜ਼ੁਰਗ ਦਿਖਾਈ ਦਿੱਤਾ ਉਹ ਉਸ ਬਜ਼ੁਰਗ ਤੋਂ ਪੁੱਛਣ ਲੱਗੇ "ਬਾਬਾ ਜੀ ਮੈਂ ਗੁਣਾਰਕ ਦੇਵ ਜੀ ਦੇ ਡੇਰੇ ਤੇ ਜਾਣਾ ਹੈ ਕਿਰਪਾ ਕਰਕੇ ਮੈਨੂੰ ਉਹਨਾਂ ਦੇ ਡੇਰੇ ਦਾ ਰਾਹ ਦੱਸ ਦਿਓ" ਬਜ਼ੁਰਗ ਸੱਜਣ ਮੁਸਕਰਾਏ ਤੇ ਕਹਿਣ ਲੱਗੇ "ਆ ਜਵਾਨਾ ਮੇਰੇ ਪਿੱਛੇ ਆਪਨੇ ਕੋੜੀ ਤੋਰੀ ਲਿਆ ਮੈਂ ਵੀ ਉੱਥੇ ਹੀ ਜਾ ਰਿਹਾ" ਇੱਕ ਧਰਮਚਾਲਾ ਕੋਲ ਪਹੁੰਚ ਕੇ ਬਜ਼ੁਰਗ ਨੇ ਕਿਹਾ "ਜਵਾਨਾ ਕੋੜੀ ਨੂੰ ਕਿੱਲੇ ਨਾਲ ਬਣ ਕੇ ਅੰਦਰ ਆ ਜਾ" ਜਦ ਪਾਈ ਲੈਣਾ ਜੀ ਅੰਦਰ ਪਹੁੰਚੇ ਤਾਂ ਉਹਨਾਂ ਨੇ ਵੇਖਿਆ ਅਤੇ ਉਹ 당 ਹੀ ਰਹਿ ਗਏ ਕਿ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਤੇ ਉਹੀ ਬਜ਼ੁਰਗ ਬੈਠਾ ਹੈ ਜਿਸ ਨੇ ਹੁਣੇ ਥੋੜੀ ਦੇਰ ਪਹਿਲਾਂ ਡੇਰੇ ਦਾ ਰਸਤਾ ਦੱਸਿਆ ਸੀ ਭਾਈ ਲੈਣਾ ਜੀ ਨੇ ਸਤਿਕਾਰ ਨਾਲ ਗੁਰੂ ਨਾਨਕ ਦੇਵ ਜੀ ਨੂੰ ਨਮਸਕਾਰ ਕੀਤਾ ਅਤੇ ਮਾਫੀ ਮੰਗੀ ਮਹਾਰਾਜ ਮੇਤੋ ਪਾਰੀ ਬੇਬੀ ਹੋ ਗਈ ਹੈ ਮੈਂ ਕੁੜੀ ਤੇ ਆਇਆ ਹਾਂ ਤੇ ਆਪ ਅੱਗੇ-ਅੱਗੇ ਪੈਦਲ ਤੁਰ ਕੇ ਆਏ ਹੋ ਗੁਰੂ ਜੀ ਨੇ ਜਵਾਬ ਦਿੱਤਾ ਉਟਪੁਰਖਾ ਪੁਲ ਕੋਈ ਨਹੀਂ ਹੋਈ ਸਭ ਠੀਕ ਹੈ ਵਾਹਿਗੁਰੂ ਪਾਲੀ ਕਰੇਗਾ ਫਿਰ ਗੁਰੂ ਜੀ ਨੇ ਕਿਹਾ ਤੂੰ ਲੈਣਾ ਹੈ ਤੇ ਅਸੀਂ ਤੇਰਾ ਦੇਣਾ ਹੈ ਲੈਨਦਾਰ ਆਪਣੇ ਦੇਨਦਾਰ ਵੱਲ ਕੋਰੇ ਤੇ ਚੜ ਕੇ ਹੀ ਜਾਇਆ ਕਰਦੇ ਹਨ ਫਿਰ ਤੂੰ ਕਿਹੜੀ ਗਲਤੀ ਕੀਤੀ ਹੈ ਫਿਰ ਲੈਣਾ ਜੀ ਨੇ ਬੇਨਤੀ ਕਰਨ ਤੇ ਗੁਰੂ ਜੀ ਨੇ ਲੈਣਾ ਜੀ ਨੂੰ ਸਿੱਕੀ ਰਹਿਤੀ ਸੋਝੀ ਕਰਾਈ ਗੁਰੂ ਜੀ ਦੇ ਬਚਨ ਸੁਣ ਕੇ ਪਾਈ ਲੈਣਾ ਜੀ ਦਾ ਮਨ ਤ੍ਰਿਪਤ ਹੋ ਗਿਆ ਉਹਨਾਂ ਦੇ ਮਨ ਦੇ ਸਾਰੇ ਪਰਦੇ ਹਟ ਗਏ ਮਨ ਵਿੱਚ ਕੀੜਾ ਅਤੇ ਉਮਾ ਭਰ ਗਿਆ ਪਾਈ ਲੈਣਾ ਜੀ ਨੂੰ ਸੋਜੀ ਹੋ ਗਈ ਕਿ ਜਿਸ ਆਤਮਾ ਟਿਕਾਉ ਲਈ ਉਹ ਹੁਣ ਤੱਕ ਟਕਦੇ ਰਹੇ ਉਸ ਦੀ ਪੂਰਤੀ ਗੁਰੂ ਨਾਨਕ ਦੇਵ ਜੀ ਦੇ ਦਰ ਤੇ ਹੋ ਸਕਦੀ ਹੈ ਫਿਰ ਪਾਈ ਲੈਣਾ ਜੀ ਕਰਤਾਰਪੁਰ ਹੀ ਵਸ ਗਏ ਇੱਥੇ ਉਹ ਦਿਨ ਰਾਤ ਗੁਰੂ ਜੀ ਦੀ ਸੇਵਾ ਕਰਦੇ ਅਤੇ ਨਾਮ ਜਪਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ